ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਇੱਕ ਵਾਰ ਫਿਰ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਖੜੇ ਹਾਂ ਬਠਿੰਡਾ ਰੇਲਵੇ ਸਟੇਸ਼ਨ ਕੋਲ ਜਿਹੜੀ ਗਾਂਧੀ ਮਾਰਕੀਟ ਆ ਪੁਰਾਣੀ, ਇੱਥੇ ਜਿਹੜੀ ਅਹ, ਮਸ਼ਹੂਰ ਗਾਂਧੀ ਮਾਰਕੀਟ ਵਿੱਚ ਹੋਲਸੇਲ ਮੈਡੀਸਨ ਮਾਰਕੀਟ ਹੈ, ਜਿੱਥੇ ਹੋਲਸੇਲ ਦੀਆਂ ਮੈਡੀਕਲ ਦੀਆਂ ਦੁਕਾਨਾਂ ਨਾਲ ਸਰਜੀਕਲ ਆਈਟਮਾਂ ਦੀਆਂ ਦੁਕਾਨਾਂ ਇੱਥੇ ਮੌਜੂਦ ਆ ਤੇ ਇੱਥੇ ਦੁਕਾਨਦਾਰ ਵੀ ਇੱਥੇ ਮੌਜੂਦ ਨੇ ਸਾਡੇ ਨਾਲ। ਜਿਹੜੀ ਅਸੀਂ ਜਿਹੜਾ ਹੈਗਾ ਇਸ ਤੋਂ ਬਾਅਦ ਅੱਗੇ- ਅੱਗੇ ਗੱਲ ਵੀ ਕਰਵਾਵਾਂਗੇ ਦੁਕਾਨਦਾਰਾਂ ਨਾਲ ਜਿਹੜੇ ਇੱਥੇ ਵੀ ਕੀ ਕਹਿਣਾ ਉਹਨਾਂ ਦਾ। ਇੱਕ ਮਸਲਾ ਕ੍ਰੀਏਟ ਹੋਇਆ ਵੀ ਜਿਹੜਾ ਇੱਕ ਬੰਦਾ ਟੂਰ ਤੇ ਜਾਂਦਾ, ਟੂਰ ਤੋਂ ਐਕਸਪਾਇਰੀ ਲੈ ਕੇ ਆਉਂਦਾ ਤੇ ਟੂਰ ਤੋਂ ਐਕਸਪਾਇਰੀ ਲੈਣ ਤੇ ਆਉਣ ਤੋਂ ਬਾਅਦ ਉਹ ਐਕਸਪਾਇਰੀ ਦੇ ਬਿਹਾਫ ਤੇ ਉਹ ਪੁਲਿਸ ਜਿਹੜੀ ਹੈਗੀ ਹੈ ਰਮ- ਰਾਮਾ ਮੰਡੀ ਦੀ ਡੀਐਸਪੀ ਦੇ ਅਹ, ਜਿਹੜਾ ਹੈਗਾ ਪਰਚਾ ਦਰਜ ਕਰਨ ਦੀ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ। ਇਹ ਦੁਕਾਨਦਾਰ ਕਹਿੰਦੇ ਨੇ ਵੀ ਇਹ ਪਰਚਾ ਜਿਹੜਾ ਹੈਗਾ ਗਲਤ ਹੈ, ਨਜਾਇਜ਼ ਹੈ, ਵੀ ਇਹ ਗਲਤ ਕੀਤਾ ਗਿਆ ਹੈਗਾ ਐਕਸਪਾਇਰੀ ਦੇ ਬਿਹਾਫ ਤੇ। ਇੱਕ ਤਾਂ ਪਹਿਲੀ ਗੱਲ, ਐਕਸਪਾਇਰੀ ਦੇ ਬਿਹਾਫ ਤੇ ਪਰਚਾ ਨਹੀਂ ਬਣਦਾ ਵੀ ਜਿਹੜਾ ਇਹਨਾਂ ਨੇ ਕਿਹਾ ਵੀ ਇਹ ਨਜਾਇਜ਼ ਆ, ਵੀ ਇਹ ਜਿਹੜਾ ਪਰਚਾ ਇਹਨਾਂ ਨੇ ਕਿਹਾ ਵੀ ਅ, ਗਲਤ ਹੈਗਾ, ਇਹਨਾਂ ਨੂੰ ਅ, ਖਤਮ ਕਰਨਾ ਚਾਹੀਦਾ ਪਰਚਾ, ਤੇ ਤਾਂ ਕਿ ਜਿਹੜਾ ਮੁਲਾਜ਼ਮ ਤੇ ਵੀ ਇਹ ਜਿਹੜਾ ਚਿੰ- ਜਿਹੜੀ ਹੈਗੀ ਆ ਇਹ ਨਹੀਂ ਆਣੀ ਚਾਹੀਦੀ ਵੀ ਮੁਲਾਜ਼ਮ ਦਾ ਵੀ ਕੋਈ ਕਸੂਰ ਨਹੀਂ ਇਹਦੇ ਵਿੱਚ, ਵੀ ਉਹਦਾ ਐਕਸਪਾਇਰੀ ਲਿੱਤੀ, ਐਕਸਪਾਇਰੀ ਦੇ ਬਿਹਾਫ ਤੇ ਉਹਨੇ ਪਰਚਾ ਕੀਤਾ, ਪਰਚਾ ਗਲਤ ਆ। ਸੋ ਇਹਨਾਂ ਨੇ ਇਹੀ ਗੱਲ ਕੀਤੀ ਹੈ ਵੀ ਪੁਲਿਸ ਨੂੰ ਜਿਹੜਾ ਇਹ ਪਰਚਾ ਵਾਪਸ ਕਰਨਾ ਚਾਹੀਦਾ। ਦੇਖਦੇ ਰਹੋ ਸਾਡੀ ਰਿਪੋਰਟ। ਹੋਰ ਇਹ ਜਾਣਕਾਰੀ ਜਿਹੜੀ ਵੀ ਹੈ ਅਸੀਂ ਦੁਕਾਨਦਾਰਾਂ ਨਾਲ ਗੱਲਬਾਤ ਕਰਕੇ ਉਹ ਵੀ ਤੁਹਾਡੇ ਸਾਹਮਣੇ ਰੂਬਰੂ ਕਰਾਂਗੇ। ਮੈਂ ਰੋਹਿਤ ਆਜ਼ਾਦ, Azad Bharat News.
ਪੁਲਿਸ ਪ੍ਰਸ਼ਾਸਨ ਹਾਏ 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 ਹਾਏ, ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਕਮਿਸ਼ਨਾਂ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ, ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਖੜ ਜਾ, ਖੜ ਜਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਦੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਕਰਾਂਗੇ, ਨਹੀਂ ਕਰਾਂਗੇ। ਪੁਲਿਸ ਦਾ ਤਸ਼ੱਦਦ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਕਰਾਂਗੇ, ਨਹੀਂ ਕਰਾਂਗੇ। ਸਾਡੇ ਤੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਕੈਮਿਸਟਾਂ ਤੇ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ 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 ਹਾਏ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੁਲਿਸ ਮੁਲਾਜ਼ਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਹਾਏ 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 ਹਾਏ। ਕੈਮਿਸਟਾਂ ਤੇ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕੈਮਿਸਟਾਂ ਤੇ ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਕੈਮਿਸਟ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੈਮਿਸਟ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News.
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਅਸ਼ੋਕ ਬਾਲੇਲੀ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਬਠਿੰਡਾ।
ਅੱਜ ਜਿਹੜੀ ਇਹ ਬਠਿੰਡਾ ਦੇ ਹੋਲਸੇਲ ਕੈਮਿਸਟ ਯੂਨੀਅਨ ਜਿਹੜੀ ਹੈਗੀ ਆ, ਅੱਜ ਗਾਂਧੀ ਮਾਰਕੀਟ ਜਿਹੜੀਆਂ ਦੁਕਾਨਾਂ ਬੰਦ ਰੱਖੀਆਂ ਹੋਈਆਂ, ਕੀ ਮਕਸਦ ਅੱਜ ਦਾ ਜਿਹੜਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਕੱਲਾ ਹੋਲਸੇਲ ਨਹੀਂ, ਪੂਰਾ ਬਠਿੰਡਾ, ਪੂਰੀਆਂ ਸਾਡੀਆਂ ਗਿਆਰਾਂ ਜਿਹੜੀਆਂ ਮੰਡੀਆਂ ਹੈ, ਬਠਿੰਡਾ ਰਿਟੇਲ, ਬਠਿੰਡਾ ਹੋਲਸੇਲ, ਜਿਹੜੇ ਗਿਆਰਾਂ ਯੂਨਿਟ ਹੈ, ਉਹ ਪੂਰਨ ਤੌਰ ਦੇ ਉੱਤੇ ਪੁਲਿਸ ਦੀ ਨਜਾਇਜ਼ ਧੱਕੇਸ਼ਾਹੀ ਦੇ ਖਿਲਾਫ ਅਸੀਂ ਅੱਜ ਰੋਸ ਪ੍ਰਦਰਸ਼ਨ ਲਈ ਇਕੱਠੇ ਹੋਏ ਹਾਂ, ਕਿਉਂਕਿ ਕੱਲ ਸਾਡੇ ਇੱਕ wholesale chemist Singla medical agency ਦੇ ਮਾਲ ਮੁਲਾਜ਼ਮ ਕੱਲ ਰਾਮਾ ਮੰਡੀ ਟੂਰ ਤੇ ਗਏ ਸੀ। ਉਸ ਟੂਰ ਦੇ ਦੌਰਾਨ ਸਿੰਗਲਾ ਮੈਡੀਕੋਜ਼ ਉੱਥੋਂ ਦੀ ਇੱਕ ਫਾਰਮ ਹੈ, ਉਹਨੇ ਦੋ ਪੱਤੇ ਕਲੌਂਜੀ ਪੰਪ ਦੇ ਵਾਪਸ ਰਿਟਰਨ ਜਿਹੜੀ ਐਕਸਪਾਇਰੀ ਉਹ ਪਾਰਟੀ ਨੂੰ ਦਿੱਤੀ ਸੀ। ਉਹ ਮੁੰਡਾ ਉੱਥੋਂ ਲੈ ਕੇ ਬੈਗ 'ਚ ਪਾ ਕੇ ਆਪਣਾ ਰੇਲਵੇ ਸਟੇਸ਼ਨ ਤੇ ਟ੍ਰੇਨ ਫੜਨ ਲੱਗੀ। ਸਾਡੀ ਜਿਹੜੀ ਉੱਥੋਂ ਦੀ ਰਾਮਾ ਯੂਨਿਟ ਦੀ ਟੀਮ ਹੈ, ਉੱਥੇ ਥਾਣੇ ਪਹੁੰਚੀ, ਮਾਨਯੋਗ ਡੀਐਸਪੀ ਸਾਹਿਬ ਨਾਲ, ਐਸਐਚਓ ਸਾਹਿਬ ਨਾਲ ਗੱਲਬਾਤ ਕੀਤੀ ਵੀ ਕਿਉਂ ਇਹ ਕਿਸ ਤਰੀਕੇ ਦੀ ਜਿਹੜੀ ਹੈ ਕਾਰਵਾਈ ਤੁਸੀਂ ਕਰ ਰਹੇ ਹੋ। ਉਹਨਾਂ ਨੇ ਕਿਹਾ ਵੀ ਇਹਨਾਂ ਕੋਲੇ ਕੋਈ ਬਿੱਲ ਨਹੀਂ ਹੈ, ਜਦੋਂ ਕਿ ਜਿਹੜੀ ਬੰਦੇ ਜਿਹੜੀ ਪਾਰਟੀ ਤੋਂ ਦੋ ਪੱਤੇ ਆਏ ਸੀ, ਉਹ ਬਿੱਲ ਵੀ ਦਿਖਾਏ, ਉਹ ਆਪਣਾ ਰਿਕਾਰਡ ਵੀ ਦਿਖਾਏ ਵੀ ਇਹ ਦੋ ਪੱਤੇ ਅਸੀਂ ਐਕਸਪਾਇਰੀ ਦੇ ਸਿੰਗਲਾ ਮੈਡੀਕਲ ਏਜੰਸੀ ਨੂੰ ਭੇਜਿਆ। ਲੇਕਿਨ ਉਹਨਾਂ ਨੇ ਸਾਡੀ ਕੋਈ ਗੱਲ ਨਾ ਸੁਣਦੇ ਹੋਏ ਉਸ ਗੁਰਮੀਤ ਸਿੰਘ ਦੇ ਉਸ ਮੁਲਾਜ਼ਮ ਦੇ ਉੱਤੇ ਜਿਹੜਾ ਹੈਗਾ ਨਾਰਕੋਟਿਕ ਦਾ ਪਰਚਾ ਦਰਜ ਕਰਤਾ। ਅਸੀਂ ਇਸ ਪਰਚੇ ਦੇ ਖਿਲਾਫ ਅੱਜ ਬਠਿੰਡੇ ਦੇ ਵਿੱਚ ਹੋਲਸੇਲ ਮਾਰਕੀਟ ਦੇ ਵਿੱਚ ਸਾਰੇ ਰਿਟੇਲ ਤੇ ਹੋਲਸੇਲਰ ਇਕੱਠੇ ਹੋਏ ਆ। ਸਾਰੀਆਂ ਮੰਡੀਆਂ ਜਿਹੜੀਆਂ ਹੈਗੀਆਂ ਅੱਜ ਸਾਡੀਆਂ ਬੰਦ ਹੈ ਇਸ ਨਜਾਇਜ਼ ਧੱਕੇਸ਼ਾਹੀ ਦੇ ਖਿਲਾਫ। ਅਸੀਂ ਸਾਰੇ ਹੀ ਕੈਮਿਸਟ ਜਿਹੜੇ ਹੈਗੇ ਆ, ਅਸੀਂ ਨਸ਼ਾ ਵਿਰੋਧੀ ਜਿਹੜੀ ਮੁਹਿੰਮ ਹੈ ਉਹਦਾ ਸਮਰਥਨ ਕਰਦੇ ਹਾਂ। ਅਸੀਂ ਪੰਜਾਬ ਸਰਕਾਰ ਨੂੰ ਬਾਰ-ਬਾਰ ਇਹ ਅਪੀਲ ਕਰਦੇ ਹਾਂ ਕਿ ਅਸੀਂ ਸਾਡਾ ਕੋਈ ਵੀ ਕੈਮਿਸਟ ਨਸ਼ਾ ਮੁਹਿੰਮ ਦੇ ਜਿਹੜੇ ਹੈਗੇ ਨਾਲ ਨਹੀਂ ਹੈਗਾ। ਕੋਈ ਵੀ ਕੈਮਿਸਟ ਅਗਰ ਇਹੋ ਜਿਹਾ ਕੰਮ ਕਰਦਾ ਹੈ, ਅਸੀਂ ਉਹਨੂੰ ਐਸੋਸੀਏਸ਼ਨ ਦੇ ਵਿੱਚੋਂ ਬਾਹਰ ਦਾ ਰਸਤਾ ਕਰਦੇ ਹਾਂ। ਤਾਂ ਕਿਉਂ ਸਾਡੇ ਤੇ ਬਾਰ-ਬਾਰ ਇਹ ਤਸ਼ੱਦਦ ਕੀਤੇ ਜਾਂਦੇ ਹੈ? ਕਿਉਂ ਬਾਰ-ਬਾਰ ਸਾਡੇ ਕੈਮਿਸਟਾਂ ਦੇ ਇਹ ਜਿਹੜਾ ਅਤਿਆਚਾਰ ਕੀਤਾ ਜਾ ਰਿਹਾ ਹੈ? ਅਸੀਂ ਕੈਮਿਸਟ ਹਮੇਸ਼ਾ ਹੀ, ਚਾਹੇ ਉਹ ਕਰੋਨਾ ਦਾ ਟਾਈਮ ਹੋਵੇ, ਚਾਹੇ ਹੋਰ ਕੋਈ ਬਿਪਤਾ ਆਈ ਹੋਵੇ, ਕੈਮਿਸਟਾਂ ਨੇ ਹਮੇਸ਼ਾ ਆਪਦੀ ਜਾਨ ਦੀ ਜਿਹੜੀ ਹੈ ਪਰਵਾਹ ਨਾ ਕਰਦੇ ਹੋਏ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ। ਸਾਡੇ ਤੇ ਅਸੀਂ ਬੇਨਤੀ ਇਹੀ ਕਰਦੇ ਹਾਂ ਪ੍ਰਸ਼ਾਸਨ ਅੱਗੇ, ਪੰਜਾਬ ਸਰਕਾਰ ਅੱਗੇ, ਪੰਜਾਬ ਪੁਲਿਸ ਅੱਗੇ ਕਿ ਸਾਡੇ ਤੇ ਅਤਿਆਚਾਰ ਬੰਦ ਕੀਤਾ ਜਾਵੇ, ਸਾਡੇ ਜਿਹੜੇ ਮੁੰਡੇ ਤੇ ਪਰਚਾ ਕੀਤਾ ਉਹ ਪਰਚਾ ਰੱਦ ਕੀਤਾ ਜਾਵੇ ਔਰ ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ। ਅਗਰ ਇਨਸਾਫ ਨਾ ਮਿਲਿਆ ਤਾਂ ਅਸੀਂ ਅੱਜ ਬਠਿੰਡਾ ਹੀ ਨਹੀਂ, ਪੂਰਾ ਜਿਹੜਾ ਸਾਡਾ ਪੰਜਾਬ ਹੈ ਉਹ ਬੰਦ ਹੋਏਗਾ। ਇਸ ਦੀ ਜਿਹੜੀ ਜ਼ਿੰਮੇਵਾਰ ਹੈ ਉਹ ਪੰਜਾਬ ਸਰਕਾਰ ਹੋਵੇਗੀ, ਕਿਉਂਕਿ ਸਾਡੇ ਪੰਜਾਬ ਲੈਵਲ ਦੇ ਉੱਤੇ ਸਾਡੇ ਅਧਿਕਾਰੀਆਂ ਦੇ ਉੱਤੇ ਮੇਰੇ ਕੋਲ ਬਾਰ-ਬਾਰ ਫੋਨ ਆ ਰਹੇ ਹੈ ਵੀ ਕਿਉਂ ਤੁਸੀਂ ਜਿਹੜਾ ਸਾਰਾ ਬੰਦ ਕਰਕੇ, ਅਗਰ ਸਾਨੂੰ ਦੱਸੋ ਕਾਰਵਾਈ ਨਹੀਂ ਹੁੰਦੀ ਤਾਂ ਕੱਲ ਨੂੰ ਜਿਹੜਾ ਪੰਜਾਬ ਬੰਦ ਕੀਤਾ ਜਾਵੇਗਾ। ਮੈਂ ਪੰਜਾਬ ਸਰਕਾਰ ਅੱਗੇ, ਬਠਿੰਡਾ ਪ੍ਰਸ਼ਾਸਨ ਅੱਗੇ ਫੇਰ ਹੱਥ ਜੋੜ ਕੇ ਅਪੀਲ ਕਰਦਾ ਵੀ ਇਹ ਜਿਹੜਾ ਸਾਡੇ ਤੇ ਅਤਿਆਚਾਰ ਬੰਦ ਕੀਤਾ ਜਾਵੇ ਔਰ ਜਿਹੜੇ ਸਾਡੇ ਮੁੰਡੇ ਤੇ ਪਰਚਾ ਕੀਤਾ ਉਹਨੂੰ ਰੱਦ ਕੀਤਾ ਜਾਵੇ।
ਜੇਕਰ ਪੰਜਾਬ ਸਰਕਾਰ ਜਾਂ ਜਿਹੜੇ ਮਤਲਬ ਇੱਥੇ ਅਹ, ਜਿਹੜੇ ਕੇਸ ਦਰਜ ਕੀਤਾ ਜਿਨ੍ਹਾਂ ਨੇ, ਉਹਨਾਂ ਨੇ ਪਰਚਾ ਰੱਦ ਨਾ ਕੀਤਾ ਜਾਂ ਬਠਿੰਡਾ ਪ੍ਰਸ਼ਾਸਨ ਨੇ ਤੁਹਾਡੀ ਕੋਈ ਗੱਲ ਨਾ ਸੁਣੀ, ਤਾਂ ਇਸ ਤੋਂ ਬਾਅਦ ਤੁਹਾਡਾ ਅਗਲਾ ਸੰਘਰਸ਼ ਕੀ ਹੋਊ?
ਸਾਡਾ ਅਗਲਾ ਸੰਘਰਸ਼ ਅਸੀਂ ਜਿਹੜਾ ਪ੍ਰਦਰਸ਼ਨ ਹੀ ਕਰ ਸਕਦੇ ਹਾਂ। ਅਗਲਾ ਪ੍ਰਸ਼ਾਸਨ ਅਸੀਂ ਪੰਜਾਬ ਲੈਵਲ ਤੇ ਜਿਹੜੀ ਹੈ ਉਹ ਬੰਦ ਦੀ ਜਿਹੜੀ ਹੈ ਕਾਲ ਕਰਾਂਗੇ। ਅਗਰ ਫਿਰ ਵੀ ਨਹੀਂ ਹੋਇਆ ਤਾਂ ਸਾਡੇ ਜਿਹੜੇ ਆ ਜੇ ਸ਼ਿੰਦੇ ਆਲ ਇੰਡੀਆ ਦੇ ਪ੍ਰਧਾਨ ਹੈ, ਰਜੀਵ ਸਿੰਘਲ ਜੀ ਜਨਰਲ ਸਕੱਤਰ, ਉਹਨਾਂ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਹੈ, ਤਾਂ ਹੋ ਸਕਦਾ ਹੈ ਵੀ ਸਾਨੂੰ ਆਲ ਇੰਡੀਆ ਵੀ ਬੰਦ ਕਰਨਾ ਪਵੇ।
ਕੀ ਨਾਮ ਹੈ ਤੁਹਾਡਾ?
ਮੈਂ ਕਿਰਪਾ ਸ਼ੰਕਰ ਜੀ, Vice President, Punjab Chemist Association Samana Group। ਤੇ ਅੱਜ ਜਿਹੜਾ ਧੱਕਾ ਹੋ ਰਿਹਾ, ਬਹੁਤ ਜ਼ਬਰਦਸਤ ਧੱਕਾ ਸਾਡੇ ਕੈਮਿਸਟਾਂ ਨਾਲ। ਇਸ ਨਾਲ ਤਾਂ ਸਾਡੇ ਸਾਰੇ ਸਟੇਟ ਤੇ ਹੀ ਸਵਾਲੀਆ ਨਿਸ਼ਾਨ ਲੱਗ ਜਾਣਾ। ਤਾਂ ਸਾਰਾ ਦਿਨ ਸਾਡੇ ਬੱਚੇ ਸਪਲਾਈ ਕਰਨ ਜਾਂਦੇ ਮੰਡੀਆਂ 'ਚ, ਸੇਵਾ ਕਰਨ ਜਾਂਦੇ ਨੇ, ਮੌਕੇ ਦਵਾਈ ਪਹੁੰਚਦੇ ਮਰੀਜ਼ ਨੂੰ, ਔਰ ਉਹਦੇ ਉੱਤੇ ਬਹੁਤ ਹੀ ਸਵਾਲੀਆ ਨਿਸ਼ਾਨ ਪਏ, ਤਾਂ ਕਿਤੇ ਮੁੰਡੇ ਜਾਣੇ ਨਹੀਂ। ਜੇ ਇਸ ਤਰ੍ਹਾਂ ਦੋ ਦੇ ਪੱਤੇ, ਉਹ ਵੀ ਨਜਾਇਜ਼ ਹੈ, ਇੱਕ ਐਕਸਪਾਇਰ ਪੱਤੇ ਹੈ ਔਰ ਉਹਦੇ ਉੱਤੇ ਵਰਗੇ ਪਰਚਾ ਦਰਜ ਹੋ ਰਿਹਾ ਹੈ, ਇਹ ਤੋਂ ਸ਼ਰਮ ਵਾਲੀ ਗੱਲ ਕੀ ਹੋਊਗੀ? ਮੈਂ ਬਿਲਕੁਲ ਇਸ ਤਰ੍ਹਾਂ ਕੈਮਿਸਟ ਤੌਰ ਤੇ ਸਾਰੇ ਅਸੀਂ ਨਾਲ ਹਾਂ ਔਰ ਬਿਲਕੁਲ ਜੇ ਐਕਸ਼ਨ ਲਿਆ ਜਾਊਗਾ, ਅਸੀਂ ਪੂਰਾ ਉਹਦਾ ਸਮਰਥਨ ਕਰਦੇ ਹਾਂ ਔਰ ਆਲ ਇੰਡੀਆ ਤੌਰ ਤੇ ਵੀ ਅਸੀਂ ਸਿੰਦੇ ਸਾਹਿਬ ਨਾਲ, ਸਿੰਗਲ ਸਾਹਿਬ ਨਾਲ ਇਹ ਗੱਲ ਕਰਾਂਗੇ। ਸਾਡੇ ਪੰਜਾਬ ਯੂਨਿਟਾਂ ਨਾਲ ਵੀ ਸਾਰੇ ਗੱਲ ਕਰਕੇ ਇਸ ਚੀਜ਼ ਨੂੰ ਅੱਗੇ ਵਧਾਇਆ ਜਾਊਗਾ, ਅਗਰ ਸਾਡੀ ਗੱਲ ਨਾ ਮੰਨੀ ਗਈ।
ਨਹੀਂ, ਜਿਵੇਂ ਹੁਣ ਸਾਨੂੰ ਵੀ ਪਤਾ ਲੱਗਿਆ, ਇਹਨਾਂ ਨੇ ਵੀ ਕਹੀ ਇਹ ਗੱਲ ਵੀ ਐਕਸਪਾਇਰੀ ਸੀ ਉਹ ਜਿਹੜੇ ਪੱਤੇ ਦੀ।
ਬਿਲਕੁਲ।
ਵੀ ਉਹ ਮਾਨਤਾ ਜਿਹੜੀ ਆਪਾਂ ਕਹਿ ਦਈਏ ਵੀ ਐਕਸਪਾਇਰੀ ਦੇ ਵਿੱਚ ਨਾ ਹੋਵੇ, ਵੀ ਜਿਹੜੀ ਅਹ, ਇਹਦੀ ਉਮਰ ਉਹਦੇ ਉਹ ਪਈ ਹੋਵੇ ਡੇਟ, ਉਹ ਮਤਲਬ ਉਹਦੇ ਤੇ ਜ਼ਿਆਦਾ
ਉਹਦੇ 'ਚ ਕੁਝ ਕੋਈ ਚੱਕਰ ਨਹੀਂ, ਜਦੋਂ ਸਾਡਾ ਸੇਲਸਮੈਨ ਜਾ ਰਿਹਾ, ਬਿੱਲ ਦੇ ਉੱਤੇ ਮਾਲ ਹੈ, ਸਾਡਾ ਸੇਲਸਮੈਨ ਮਾਲ ਲੈ ਕੇ ਜਾ ਰਿਹਾ ਥਰੂ ਹੋਲਸੇਲ ਤੋਂ ਔਰ
ਨਹੀਂ, ਉਹਨਾਂ ਨੇ ਐਕਸਪਾਇਰੀ ਤੇ ਜਿਹੜਾ ਹੈਗਾ ਕੇਸ ਦਰਜ ਕੀਤਾ ਐਕਸਪਾਇਰੀ ਦੇ ਆਧਾਰ ਤੇ, ਤੇ ਜਾਇਜ਼ ਹੈ ਮਤਲਬ ਉਹਨਾਂ ਨੇ ਸਹੀ
ਬਿਲਕੁਲ ਨਹੀਂ ਜਾਇਜ਼ ਹੈ, ਬਿਲਕੁਲ ਨਹੀਂ ਜਾਇਜ਼ ਹੈ। ਕੋਈ ਹੈ ਸੇਲ ਦਾ ਵਾਪਸ ਕਰ ਦਿੰਦੇ ਕੰਪਨੀ ਨੂੰ। ਐਕਸਪਾਇਰੀ not for sale ਹੈ, ਐਕਸਪਾਇਰੀ ਦਾ ਕੋਈ ਮਤਲਬ ਨਹੀਂ ਵੇਚਣ ਦਾ। ਉਹ ਜਾ ਕੇ ਹੋਲਸੇਲ ਵਾਪਸ ਕਰੂਗਾ, ਹੋਲਸੇਲ ਦਾ ਕ੍ਰੈਡਿਟ ਬਣਾਊਗਾ, ਉਸ ਤਰ੍ਹਾਂ ਵਾਪਸ ਹੋਊਗਾ।
ਮੈਂ ਅਹ, ਮੈਂ ਇੱਕ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਹੋਰ ਗੱਲ ਦੱਸਣਾ ਚਾਹਨਾ ਹੈ ਵੀ ਇਹ ਜਿਹੜਾ ਸਿੰਗਲਾ ਮੈਡੀਕੋਜ ਰਾਮਾ ਮੰਡੀ ਹੈ, ਇਹ ਛੇ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਨੇ ਤਿੰਨ ਪੱਤਿਆਂ ਦੀ ਜਿਹੜੀ ਇਨਵਾਇਸ ਬਣਾਈ ਸੀ, ਬਿੱਲ ਬਣਾਇਆ ਸੀ। ਦੋ ਹਜ਼ਾਰ ਤੇਈ ਚ ਛੇਵੇਂ ਮਹੀਨੇ ਤਿੰਨ ਪੱਤੇ ਉਹਨਾਂ ਨੇ ਲਏ ਸੀ, ਜਿਹੜਾ ਕਿ ਇੱਕ ਪੱਤਾ ਵੇਚਿਆ, ਉਹਦਾ ਉਹਨਾਂ ਨੇ ਬਿੱਲ ਸੇਲ ਜਿਹੜਾ ਸਾਰੀ ਦਿਖਾਈ ਹੋਈ ਹੈ ਔਰ ਦੋ ਪੱਤੇ ਜਿਹੜੇ ਐਕਸਪਾਇਰ ਹੋਏ ਆ। ਤੁਸੀਂ ਸੋਚੋ, ਦੋ ਸਾਲਾਂ ਦੇ ਵਿੱਚ ਜਿਹੜੇ ਬੰਦੇ ਨੇ, ਜਿਹੜੀ ਪਾਰਟੀ ਨੇ ਦੋ ਪੱਤੇ ਐਕਸਪਾਇਰ ਕਰ ਲਏ, ਕੀ ਉਹ ਨਸ਼ਾ ਵੇਚਦਾ ਹੋਊਗਾ? ਕਮਾਲ ਦੀ ਗੱਲ ਹੈ। ਅਸੀਂ ਇਹ ਬਾਰ-ਬਾਰ ਸਰ- ਪ- ਪ੍ਰਸ਼ਾਸਨ ਨੂੰ ਦੱਸ ਰਹੇ ਹਾਂ ਵੀ ਅਗਰ ਉਹਦੀ ਮਨਸ਼ਾ ਇਹ ਗਲਤ ਹੋਊਗੀ, ਕੀ ਉਹ ਤੁਸੀਂ ਸਾਰੇ ਬੰਦੇ ਖੜੇ ਹੋ, ਕੀ ਉਹ ਪੱਤੇ ਐਕਸਪਾਇਰ ਕਰੂਗਾ? ਤਾਂ ਇਹ ਨਜਾਇਜ਼ ਜਿਹੜਾ ਹੈਗਾ ਧੱਕਾ ਹੈ ਵੀ ਅਸੀਂ ਜਦੋਂ ਸਾਡਾ ਜਿਹੜਾ ਮੁਲਾਜ਼ਮ ਜਾਂਦਾ ਹੈ, ਉਸ ਨੂੰ ਹੀ ਐਕਸਪਾਇਰੀ ਫੜਾਵਾਂਗੇ ਨਾ, ਜਦੋਂ ਮੰਡੀਆਂ ਦੇ ਵਿੱਚ ਜਾਂਦਾ ਹੈ। ਤਾਂ ਮੈਂ ਹੁਣ ਸਾਡੇ ਜਿਹੜੇ ਹੋਲਸੇਲਰ ਹੈ, ਇਹਨੂੰ ਕਹਾਂਗਾ ਵੀ ਉਹ ਵੀ ਆਪਣੇ ਜਿਹੜੇ ਦੋ ਲਫ਼ਜ਼ ਆ ਉਹ ਮੀਡੀਆ ਨੂੰ ਦੱਸਣ।
ਸਤਿਕਾਰਯੋਗ ਸਾਰੇ ਮੈਂਬਰ ਸਾਹਿਬਾਨ, ਮੇਰਾ ਨਾਮ ਦਰਸ਼ਨ ਜੋੜਾ ਜੀ, ਪ੍ਰੈਜ਼ੀਡੈਂਟ ਹੋਲਸੇਲ ਕੈਮਿਸਟ ਐਸੋਸੀਏਸ਼ਨ।
ਸਰ, ਸਭ ਤੋਂ ਪਹਿਲਾਂ ਤੁਹਾਡਾ ਨਾਮ ਕੀ ਹੈ?
ਇੱਥੇ ਜਿੰਨੇ ਵੀ ਸਾਡੇ ਬੰਦੇ ਇਕੱਠੇ ਹੈ, ਉਹਨਾਂ ਨੇ ਬਹੁਤ ਸਾਨੂੰ ਸਹਿਯੋਗ ਦਿੱਤਾ ਹੈ। ਅਸੀਂ ਉਹਨਾਂ ਦਾ ਅਤੀ ਧੰਨਵਾਦੀ ਹਾਂ। ਅੱਗੇ ਰਹੀ ਗੱਲ, ਸਾਡਾ ਜਿਹੜਾ ਮਾਲ ਹੈ, ਇਹ ਸਾਡੇ ਸੇਲਜ਼ਮੈਨਾਂ ਰਾਹੀਂ ਸਪਲਾਈ ਹੁੰਦਾ ਹੈ ਸਾਰੀਆਂ ਮਾਰਕੀਟਾਂ 'ਚ।
ਅਸੀਂ ਕੋਈ ਵੀ ਮਾਲਕ ਆਪ ਜਾ ਕੇ ਕ- ਉੱਥੇ ਨਹੀਂ ਕੰਮ ਕਰਦਾ ਗਾ। ਜੇ ਇਸੇ ਤਰ੍ਹਾਂ ਹੀ ਸਾਡੇ ਬੰਦਿਆਂ ਨੂੰ ਫੜ ਫੜ ਕੇ ਅੰਦਰ ਕਰਨ ਲੱਗੇ ਤੇ ਅਸੀਂ ਸ- ਚਾਹੁੰਦੇ ਹਾਂ ਵੀ ਪ੍ਰਸ਼ਾਸਨ ਨੂੰ ਅਸੀਂ ਜਿੰਦੇ ਆਪਦੇ ਲਾ ਕੇ ਚਾਬੀਆਂ ਉਹਨਾਂ ਨੂੰ ਦੇਵਾਂਗੇ, ਕਿਉਂਕਿ ਸਾਡੇ ਬਿਜ਼ਨਸ ਹੀ ਬੰਦ ਹੋ ਜਾਣਗੇ। ਅਸੀਂ ਆਪ ਤਾਂ ਕੰਮ ਨਹੀਂ ਕਰ ਸਕਦੇ, ਨਾ ਅਸੀਂ ਮੰਡੀਆਂ 'ਚ ਸਪਲਾਈ ਕਰ ਸਕਦੇ ਹਾਂ। ਸੋ ਮੇਰੀ ਬੇਨਤੀ ਹੈ ਵੀ ਇਹੋ ਜਿਹੀ ਧੱਕੇਸ਼ਾਹੀ ਨਾ ਕੀਤੀ ਜਾਵੇ। ਜਿਹੜੇ ਸਾਡੇ ਅਸੀਂ ਬਕਾਇਦਾ ਆਇਡੈਂਟੀ ਕਾਰਡ ਬਣਾ ਕੇ ਦੇਵਾਂਗੇ। ਜੇ ਤੁਹਾਨੂੰ ਇਹ ਲੱਗਦਾ ਹੈ ਵੀ ਇਹ ਪ੍ਰੋਬਲਮ ਹੈ, ਅਸੀਂ ਆਇਡੈਂਟੀ ਕਾਰਡ ਬਣਾ ਕੇ ਦੇ ਦਿਆਂਗੇ ਆਪਦੇ ਸੇਲਜ਼ਮੈਨਾਂ ਨੂੰ, ਤੇ ਉਹ ਇਹ ਇਹੋ ਜਿਹੀ ਕਾਰਵਾਈਆਂ ਨਾ ਕੀਤੀਆਂ ਜਾਣ, ਤੇ ਨਹੀਂ ਤੇ ਸਾਨੂੰ ਹੋਰ ਵੱਡਾ ਸੰਘਰਸ਼ ਇਸ ਤੋਂ ਬਾਅਦ ਵਿੱਢਣਾ ਪਏਗਾ।
ਪੰਜਾਬ ਸਰਕਾਰ ਹਾਏ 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 ਹਾਏ, ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੁਲਿਸ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਇੱਕ ਵਾਰੀ ਇੱਥੇ ਬਈ ਮੰਡੀਆਂ ਚ ਆ ਜਾਂਦੇ, ਮੰਡੀ ਮੰਡੀਆਂ ਵਾਲੇ ਚੱਲੇ ਹੋਏ ਆ।
ਕੀਤਾ ਗਿਆ ਹੈ। ਇਹ ਬਹੁਤ ਗਲਤ ਹੈ, ਮਤ ਇੱਕ ਨਾਦਰਸ਼ਾਹੀ ਫਰਮਾਨ ਹੈ, ਇਹ ਬੇਇਨਸਾਫੀ ਹੈ, ਧੱਕਾ ਹੈ। ਮੈਂ ਇਹ ਗੱਲ ਕਹੂੰਗਾ ਕਿ ਜਿਹੜੇ ਲੋਕ ਕੰਮ ਕਰਦੇ ਆ, ਉਹਨਾਂ ਤੱਕ ਪੁਲਿਸ ਪਹੁੰਚ ਨਹੀਂ ਕਰ ਰਹੀ, ਔਰ ਜਿਹੜੇ ਸਹੀ ਬੰਦੇ ਕੰਮ ਕਰਦੇ ਆ, ਉਹਨਾਂ ਨੂੰ ਸੌਫਟ ਟਾਰਗੇਟ ਸਮਝ ਕੇ ਜਿਹੜਾ ਹੈਗਾ ਇੱਕ ਮੈਂ ਕਹਿ ਸਕਦਾ ਕਿ ਕਾਰਵਾਈ ਦਿਖਾਉਣ ਵਾਲਾ ਕੰਮ ਕੀਤਾ ਗਿਆ ਹੈ। ਇਹ ਬਹੁਤ ਧੱਕੇ ਵਾਲੀ ਗੱਲ ਹੈ, ਬਹੁਤ ਬੇਇਨਸਾਫੀ ਗੱਲ ਹੈ, ਔਰ ਪ੍ਰਸ਼ਾਸਨ ਨੂੰ ਇਮੀਡੀਏਟਲੀ ਪਰਚਾ ਰੱਦ ਕਰਨਾ ਚਾਹੀਦਾ ਹੈ, ਵਪਾਰੀਆਂ ਨੂੰ ਨਿਆਂ ਦੇਣਾ ਚਾਹੀਦਾ ਹੈ। ਅਗਰ ਜੇ ਇਹਨਾਂ ਨੇ ਇਹ ਜਿਹੜੀ ਕੀਤੀ ਗਲਤ ਕਾਰਵਾਈ ਹੈ ਉਹਦੇ ਤੇ ਸਹੀ ਨਾ ਕੀਤਾ ਤਾਂ ਵਪਾਰੀ ਜਿਹੜਾ ਹੈਗਾ ਸੜਕਾਂ ਤੇ ਆਉਣਗੇ। ਇਕੱਲੇ ਇਹੀ ਨਹੀਂ, ਪੰਜਾਬ ਦੇ ਵਪਾਰੀ ਵੀ ਆਉਣਗੇ, ਅਸੀਂ ਵੀ ਨਾਲ ਖੜਾਂਗੇ, ਔਰ ਜਿੰਨਾ ਤੱਕ ਇਨਸਾਫ ਨਹੀਂ ਮਿਲੇਗਾ ਇਹ ਲੜਾਈ ਲੜੀ ਜਾਏਗੀ।
ਕਿ ਪੰਜਾਬ ਸਰਕਾਰ ਅੱਜ ਦੁਕਾਨਦਾਰਾਂ ਤੇ, ਉਹ ਕਹਿੰਦੇ ਨਾ ਬੇਕਸੂਰ ਦੁਕਾਨਦਾਰਾਂ ਤੇ, ਜਿਹਦੀ ਜੇਬ ਦੇ ਵਿੱਚ ਦੋ ਐਕਸਪਾਇਰੀ ਦੇ ਪੱਤੇ। ਜੇ ਨਸ਼ਾ ਬੰਦ ਕਰਨਾ ਹੈ, ਅਸੀਂ ਚਾਹੁੰਦੇ ਹਾਂ, ਅਸੀਂ ਤੁਹਾਡਾ ਸਾਥ ਦਿੰਦੇ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ। ਜਿੱਥੇ ਸਾਡੀ ਲੋੜ ਹੈ, ਸਾਡੀ ਲੋੜ ਲਓ, ਸਾਡਾ ਸਾਥ ਲਓ। ਲੇਕਿਨ ਜੇ ਤੁਸੀਂ ਇਹ ਸਾਡੇ ਦੁਕਾਨਦਾਰਾਂ ਦੇ ਪਰਚੇ ਕਰਨ ਲੱਗ ਜਾਓਗੇ ਤਾਂ ਫਿਰ ਤਾਂ ਕੋਈ ਮੇਰੀ ਖਿਆਲ ਉਹ ਕਹਿੰਦਾ ਨਸ਼ਾ ਬੰਦ ਹੋਵੇ ਨਾ ਹੋਵੇ, ਸਰਕਾਰ ਤਾਂ ਬੰਦ ਜ਼ਰੂਰ ਹੋ ਜੂਗੀ ਫਿਰ ਜਿਸ ਹਿਸਾਬ ਨਾਲ ਇਹਨਾਂ ਦੇ ਕੰਮ ਕਰਨ ਤੇ। ਇੱਕੋ ਸਰ ਵਪਾਰੀ ਵਰਗ ਸੀ ਜਿਹੜਾ ਅੱਜ ਦੁਕਾਨਾਂ ਦੇ ਵਿੱਚ ਬੈਠਾ ਸੀਗਾ। ਕਿਸਾਨ ਪਹਿਲੇ ਬਾਹਰ ਸੜਕਾਂ ਤੇ ਤੁਰੇ ਫਿਰਦੇ ਆ, ਕਰਮਚਾਰੀ ਤਾਂ ਸ- ਸੜਕਾਂ ਤੇ ਤੁਰੇ ਫਿਰਦੇ ਆ, ਤੇ ਅੱਜ ਸਰਕਾਰ ਨੇ ਜੇ ਇਹੋ ਜਿਹੇ ਹਾਲਾਤ ਸ਼ੁਰੂ ਕਰਤੇ ਤਾਂ ਸਾਡੇ ਵਪਾਰੀਆਂ ਦਾ ਵੀ ਇਹੀ ਹਾਲ ਹੋਊਗਾ। ਅਸੀਂ ਵੀ ਸੜਕਾਂ ਤੇ ਆ ਜਾਂਗੇ ਤਾਂ ਇਹ ਤੋਂ ਬਾਅਦ ਤਾਂ ਕੰਮ ਹੀ ਖਤਮ ਹੋ ਜਾਊਗਾ। ਅਸੀਂ ਸਰਕਾਰ ਨੂੰ ਆਪਣੇ ਵੱਲੋਂ ਗੁਜ਼ਾਰਿਸ਼ ਕਰਦੇ ਹਾਂ ਕਿ ਸਾਡੇ ਬੇਕਸੂਰ ਵਪਾਰੀਆਂ ਤੇ ਪਰਚੇ ਜਿਹੜੇ ਤੁਸੀਂ ਕੀਤੇ ਹੈ, ਇਹਨਾਂ ਨੂੰ ਰੱਦ ਕਰੋ। ਜੇ ਤੁਸੀਂ ਇਹ ਪਰਚੇ ਰੱਦ ਨਹੀਂ ਕਰੋਗੇ ਤਾਂ ਸਾਨੂੰ ਫਿਰ ਮਜਬੂਰਨ ਕੋਈ ਨਾ ਕੋਈ ਵੱਡੀ ਕਾਲ ਦੇਣੀ ਪਊਗੀ, ਬਠਿੰਡਾ ਬੰਦ ਕਰਾਉਣਾ ਪਊਗਾ, ਪੰਜਾਬ ਬੰਦ ਕਰਾਉਣਾ ਪਊਗਾ, ਤੇ ਚਾਹੇ ਕੋਈ ਨਾ ਕੋਈ ਹੋਰ ਇਸ ਤਰ੍ਹਾਂ ਦਾ ਕੋਈ ਨਾ ਕੋਈ ਸੰਗਠਨ ਵੱਲੋਂ ਜੋ ਵੀ ਸਾਡਾ ਬਣੂਗਾ, ਅਸੀਂ ਆਪਣੇ ਵੱਲੋਂ ਸਰਕਾਰ ਦੇ ਉਹਨਾਂ ਨੇ ਇਹ ਚੀਜ਼ ਨੂੰ ਤਾਂ ਅਸੀਂ ਸੌ ਪਰਸੈਂਟ ਕਹਿ ਰਹੇ ਹਾਂ ਕਿ ਨਜਾਇਜ਼ ਕੰਮ ਅਸੀਂ ਨਹੀਂ ਹੋਣ ਦਿਆਂਗੇ, ਧੱਕਾ ਅਸੀਂ ਨਹੀਂ ਹੋਣ ਦਿਆਂਗੇ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ ਤੇ ਚਾਹੇ ਕੇਂਦਰ ਦੀ ਸਰਕਾਰ ਹੋਵੇ। ਇਹ ਸਰਕਾਰ ਨੂੰ ਗੱਲ।
ਸਰਕਾਰ ਦੇ ਨੁਮਾਇੰਦੇ ਬੈਠੇ ਹੈਗੇ, ਉਹਨਾਂ ਤੱਕ ਪਹੁੰਚ ਕੀਤੀ ਜਾਓ, ਤੁਹਾਡੇ ਕੋਲ ਆਏ ਜੀ।
ਸਰਕਾਰ ਦੇ ਨੁਮਾਇੰਦੇ ਮੇਰੀ ਗੱਲ ਤਾਂ ਬ- ਬ- ਤਿੰਨ ਸਾਲਾਂ ਤੋਂ ਅਸੀਂ ਦੇਖ ਹੀ ਨਹੀਂ ਰਹੇ ਜੀ ਕਿਤੇ।
ਪਹਿਲੇ ਹੁੰਦਾ ਸੀਗਾ, ਪਹਿਲੇ ਕਦੇ ਕੋਈ ਇਸ ਤਰ੍ਹਾਂ ਦੀ ਕੋਈ ਕਾਲ ਆਉਂਦੀ ਸੀ, ਕੋਈ ਬਾਜ਼ਾਰ ਦੇ ਵਿੱਚ ਕੋਈ ਰੋਲਾ ਪੈਂਦਾ ਸੀ, ਕੋਈ ਐਕਸੀਡੈਂਟ ਹੁੰਦਾ, ਕੋਈ ਮਰਦਾ, ਕੋਈ ਜੰਮਦਾ, ਕਿਸੇ ਦੇ ਕੋਈ ਵੀ ਖੁਸ਼ੀ ਗਮੀ ਕੁਝ ਵੀ ਹੁੰਦੀ ਸੀ, ਤਾਂ ਅਸੀਂ ਆਮ ਤੌਰ ਤੇ ਦੇਖਿਆ ਕਰਦੇ ਸੀ ਵੀ ਉੱਥੇ ਦਰੀ ਵਿਛ ਗਈ ਤਾਂ ਉੱਥੇ ਕੋਈ ਨਾ ਕੋਈ ਐਮਐਲਏ ਜਾਂ ਕੋਈ ਨਾ ਕੋਈ ਮੰਤਰੀ ਜਿਹੜਾ ਹੈਗਾ ਭੱਜ ਕੇ ਆਊਗਾ। ਪਰ ਤੁਸੀਂ ਸਾਰੇ ਮੀਡੀਆ ਵਾਲੇ ਗਵਾਹ ਹੋ, ਦੱਸੋ ਮੈਨੂੰ ਕੋਈ ਤਿੰਨ ਸਾਲਾਂ 'ਚ ਤੁਹਾਨੂੰ ਕਦੇ ਕੋਈ ਕਿਸੇ ਧਰਨੇ 'ਚ ਵੀ ਕੋਈ ਦੇਖਿਆ ਹੋਵੇ? ਫਿਰ ਪ੍ਰ- ਅਹ ਮਜਬੂਰਨ ਲੋਕੀ ਜਦੋਂ ਇਹ ਸਰਕਾਰ ਦੇ ਨਾਮ ਦੇ ਨਾਰੇ ਲਾਉਂਦੇ ਆ, ਤਾਂ ਉੱਤੋਂ ਫਿਰ ਇਹ ਜਵਾਬ ਆਉਂਦਾ ਹੈ ਵੀ ਯਾਰ ਅਸੀਂ ਕੀ ਕਰੀਏ, ਸਾਡੇ ਖਿਲਾਫ ਤਾਂ ਇਹ ਨਾਰੇ ਲਾਉਂਦੇ ਆ। ਜੇ ਤੁਸੀਂ ਵਿੱਚ ਆ ਕੇ ਬੈਠ ਜਾਓਗੇ ਭਰਾਵੋ, ਅਸੀਂ ਤਾਂ ਤੁਹਾਡਾ ਤਾਂ ਜਿੰਦਾਬਾਦ ਕਰਾਂਗੇ, ਤੁਸੀਂ ਸਾਡੇ ਨਾਲ ਚੱਲੋ। ਅਸੀਂ ਤਾਂ ਅੱਜ ਵੀ ਕਹੀ ਜਾਂਦੇ ਹਾਂ, ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਕਿ ਬਠਿੰਡਾ ਦੇ ਐਮਐਲਏ ਸਾਹਿਬ ਨੂੰ ਅਸੀਂ ਅੱਜ ਵੀ, ਹਾਲਾਂਕਿ ਮੇਰੀ ਗੱਲ ਇੱਥੇ ਨਹੀਂ ਕਿਸੇ ਨੇ ਕੋਈ ਵੀ ਇਸ ਤਰ੍ਹਾਂ ਦਾ ਕੋਈ ਨਾਰਾ ਲਾਇਆ ਹੋਣਾ ਨਾ ਕਿਹਾ ਹੋਣਾ, ਪਰ ਅਸੀਂ ਅੱਜ ਫਿਰ ਇਸ ਗੱਲ ਤੇ ਦੁਹਰਾਉਣਾ ਚਾਹੁੰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਆ ਕਰੋ। ਵਪਾਰੀ ਤੁਹਾਡੇ ਆ, ਤੁਸੀਂ ਸਾਡੇ ਐਮਐਲਏ ਹੋ। ਜੇ ਸਾਰੀ ਜਨਤਾ ਦੀ ਤੁਸੀਂ ਆਵਾਜ਼ ਨਹੀਂ ਸੁਣੋਗੇ, ਬੰ- ਜਨਤਾ ਨੂੰ ਜਿਹੜਾ ਨਹੀਂ ਦਿਖੂਗਾ, ਤਾਂ ਇਹਦਾ ਮਤਲਬ ਜਨਤਾ ਵਾਸਤੇ ਇਹੀ ਲੱਗਦਾ ਵੀ ਉਹ ਬੰਦਾ ਚੋਰ ਹੋਊਗਾ ਤਾਂ ਨਹੀਂ ਆਉਂਦਾ ਸਾਡੇ ਕੋਲ। ਅਸੀਂ ਤਾਂ ਇਹੀ ਕਹਿੰਦੇ ਕਿ ਤੁਸੀਂ ਸਾਡੇ ਨਾਲ ਆ ਕੇ ਖ- ਬੈਠੋ, ਆਹ ਸਾਡੇ ਨਾਲ ਕੰਮ ਕਰਾ ਕੇ ਦਿਓ, ਸਾਡੇ ਉੱਤੇ ਜਿਹੜਾ ਧੱਕਾ ਹੋ ਰਿਹਾ ਉਹਨੂੰ ਬਰਦਾਸ਼ਤ ਮਤਲਬ ਖਤਮ ਕਰਾਓ। ਕੱਲ ਨੂੰ ਅਸੀਂ ਫੇਰ ਤੁਹਾਨੂੰ ਵੋਟਾਂ, ਸਾਡੇ ਲੋਕਾਂ ਨੇ ਵੋਟਾਂ ਪਾਈਆਂ, ਬਾਹਰਲਿਆਂ ਨੇ ਥੋੜੀ ਪਾਈਆਂ, ਕੋਈ ਪਾਕਿਸਤਾਨ ਵਾਲੇ ਥੋੜੀ ਆ ਕੇ ਵੋਟਾਂ ਪਾ ਗਏ, ਵੋਟਾਂ ਬਠਿੰਡੇ ਵਾਲਿਆਂ ਨੇ ਪਾਈਆਂ ਸੀ ਤਾਂ ਐਮਐਲਏ ਬਣੇ ਹੋ। ਤੇ ਅੱਜ ਤੁਹਾਨੂੰ ਉਹਨਾਂ ਤੇ ਯਕੀਨ ਹੈ ਨਹੀਂ ਤਾਂ ਫਿਰ ਅਸੀਂ ਕੀ ਕਰ ਸਕਦੇ?
ਤੁਸੀਂ ਦੇਖ ਰਹੇ ਹੋ ਸਾਡਾ channel Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ, ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.